ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ ਕਰਨਾ ਵਿਚਾਰ ਜੇ ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਜੇ ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ ਹਾਕਮ ਫਰੇਟ ਟਾਲਦਾ ਦੇਣਾ ਚਾਹੀਏ ਸਾਥ ਅੱਜ ਵਾਅਦੇ ਚਾੜ ਕੇ ਸਾਨੂੰ ਡੱਲੇ ਵਾਲਦਾ ਜਿਹੜਾ ਅਖਵਾਵੇ ਦੇਸ਼ ਦਾ ਦਿੱਤਾ ਮਿੱਟੀ ਰੋਲ ਹੈ ਮਰਨ ਵਰਤੀ ਉੱਤੇ ਆਖਰ ਆ ਬੈ ਗਿਆ ਹੀਰਾ ਅਨਮੋਲ ਹੈ ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆ ਸਾਨੂੰ ਇਹਦੇ ਨਾਲ ਦਾ ਦੇਣਾ ਚਾਹੀਏ ਸਾਥ ਅੱਜ ਵਾਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਦੇ ਵਿੱਚ ਪਾਵੇਂ ਹੋਣ ਗਲੇ ਨੇ ਲੱਕਾਂ ਤੇ ਹਜ਼ਾਰਾਂ ਦੀ ਮਸਲੇ ਨੇ ਸਾਝੇ ਜਾਣੋ ਸਾਰੀ ਅਸਾਂ ਦੇ ਭੁੱਲ ਜਾਈਏ ਕਾਰਾਂ ਦੀ ਪਾੜ ਕੇ ਰੱਖੋ ਤੇਰਾਜ ਕਰੀ ਚੱਲੀ ਏ ਸਾਨੂੰ ਪਤਾ ਚਾਲਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਵੀਰਿਓ ਬੋਲਨੇ ਦਨਾਵਾ ਦੇ ਔਕੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਦੀ ਪਰਹਾਵਾ ਦੇ ਸੜਕਾਂ ਦੇ ਉੱਤੇ ਰੋਲੇ ਆ ਕਸਾਨ ਹੈ ਦੇਸ਼ ਨੂੰ ਜੋ ਪਾਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ੍ਹ ਕੇ ਸਾਨੂੰ ਡੱਲੇ